S D T V ਤੇ ਤੁਹਾਡਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਇਸ ਵਕਤ ਅਸੀਂ Tarn Taran ਪਹੁੰਚੇ ਹਾਂ, ਜ਼ਿਮਨੀ ਚੋਣ ਨੂੰ ਲੈ ਕੇ ਨਤੀਜੇ ਐਲਾਨੇ ਗਏ ਨੇ। ਇੱਧਰਲੇ ਪਾਸੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਤਾਇਨਾਤ ਨੇ। ਤਾਂ ਇੱਥੇ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਉਮੀਦਵਾਰ ਨੇ ਹਰਮੀਤ ਸਿੰਘ ਸੰਧੂ, ਉਹ ਅੱਗੇ ਚੱਲ ਰਹੇ ਨੇ। ਤਾਂ ਢੋਲ ਦੇ ਡਗੇ ਤੇ ਆਮ ਆਦਮੀ ਪਾਰਟੀ ਦੇ ਸਮਰਥਕ ਨੇ ਜਿਹੜੇ ਉਹ ਭੰਗੜੇ ਪਾ ਰਹੇ ਨੇ। ਤਾਂ ਚਿੱਟੇ ਕੁੜਤੇ ਪਜਾਮੇ ਪਾ ਕੇ ਇੱਥੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹ ਪਹੁੰਚ ਗਏ ਨੇ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਭੰਗੜੇ ਪਾ ਰਹੇ ਹੋ ਤੁਸੀਂ ਜੀ?
ਕਹਿਣਾ ਕਿ ਪਾਰਟੀ ਦੀ ਜਿੱਤ ਹੋਈ ਆ, ਤੁਹਾਡੇ ਸਾਹਮਣੇ ਹੀ ਆ ਵੀਰ ਜੀ।
ਉਹ ਭਰਾਵਾ,
ਕੀ ਹਾਲ? ਸੌਰੀ ਕੁਲਦੀਪ ਦਾ।
ਇਹ ਕਿਹੜੇ ਕਾਰਨਾਂ ਕਰਕੇ ਲੋਕਾਂ ਨੇ ਹਰਮੀਤ ਸਿੰਘ ਸੰਧੂ ਨੂੰ ਮੌਕਾ ਦਿੱਤਾ ਜੀ?
ਦੇਖੋ ਜੀ, ਹਰਮੀਤ ਸਿੰਘ ਸੰਧੂ ਦਾ ਪੁਰਾਣਾ ਪਿਆਰ ਆ, ਉਹਦਾ ਚਿਹਰਾ ਹੀ
ਉਹਦਾ ਚਿਹਰਾ ਹੀ ਇਦਾਂ ਦਾ ਜੀ, ਉਹਦਾ ਚਿਹਰਾ ਹੀ ਇਦਾਂ ਦਾ, ਉਹਦਾ ਪਿਆਰ ਹੈ ਲੋਕਾਂ ਦੇ ਨਾਲ। ਉਹਨੇ ਕੰਮ ਕੀਤੇ ਆ ਪਿੰਡ ਪਹਿਲੇ, ਉਹ ਕੰਮ ਬੋਲਦੇ ਆ ਜੀ। ਗਾਂਹ ਵੀ ਲੋਕਾਂ ਨੂੰ ਵਿਸ਼ਵਾਸ ਹੈ ਵੀ ਕਰਨਗੇ, ਤਾਂ ਕਰਕੇ ਜਿੱਤ ਹੋਈ।
ਬਾਕੀਆਂ ਬਾਰੇ ਕੀ ਖਿਆਲ ਹੈ ਜੀ, ਕਾਂਗਰਸੀਆਂ ਬਾਰੇ?
ਨਹੀਂ, ਅਸੀਂ ਉਹਨਾਂ ਬਾਰੇ ਕੀ ਕਹਿਣਾ ਜੀ, ਅਸੀਂ ਤਾਂ ਆਪਣੀ ਗੱਲ ਕਰਦੇ ਜੀ, ਆਪਣਾ ਬੰਦਾ ਸਾਡਾ ਜਿੱਤ ਗਿਆ ਜੀ। ਅਸੀਂ ਕਿਸੇ ਨੂੰ ਕੋਈ ਮਾੜਾ ਕਹੀਏ ਜੀ?
ਇਹ ਕੰਮ ਕਰਵਾਉਣਗੇ ਹਰਮੀਤ ਸੰਧੂ ਸਾਹਿਬ?
ਕਰਾਉਣਗੇ ਜੀ, ਕਰਾਉਣਗੇ, ਡਟ ਕੇ ਕਰਾਉਣਗੇ। ਉਹਨਾਂ ਦੇ ਵਿਸ਼ਵਾਸ ਹੈ ਲੋਕਾਂ ਨੂੰ, ਤਾਂ ਹੀ ਇਹ ਜਿੱਤ ਹੋਈ ਹੈ।
ਇਹ ਕਿਹੜੇ ਕਾਰਨ ਕਰਕੇ ਜਿੱਤ ਹੋਈ ਜੀ ਹਰਮੀਤ ਸੰਧੂ ਦੀ?
ਉਹਨਾਂ ਦੇ ਕੰਮਾਂ ਕਾਰਾਂ ਦਾ ਬਸ।
ਇਹ ਸਰਦਾਰ ਸਾਹਿਬ, Tarn Taran ਦੇ ਲੋਕਾਂ ਨੇ ਕਿਉਂ ਜਿਤਾਇਆ ਜੀ ਹਰਮੀਤ ਸੰਧੂ ਨੂੰ ਜੀ?
ਸਰਦਾਰ ਹਰਮੀਤ ਸਿੰਘ ਸੰਧੂ ਨੂੰ ਲੋਕੀ ਦਿਲੋਂ ਪਿਆਰ ਕਰਦੇ ਆ, ਉਹਦਾ ਸਾਹਮਣੇ ਨਤੀਜਾ ਤੁਹਾਡੇ ਸਾਹਮਣੇ ਜੀ। ਇਹ ਤੋਂ ਬਾਅਦ ਅਸੀਂ ਕੀ ਕਹਿ ਸਕਦੇ ਜੀ? ਤਿੰਨ ਵਾਰੀ ਇਹਨਾਂ ਨੂੰ ਜਬ- ਚਾਰ ਹੀ ਬਣ ਗਏ ਜੀ ਉਹ, ਤੇ ਚਾਰ ਵਾਰੀ ਬਣਨਾ ਕੋਈ ਸੌਖੀ ਜੀ ਗੱਲ ਨਹੀਂ, ਜੇ ਪਿਆਰ ਦਾ ਤਾਂ ਹੀ ਬਣਿਆ ਜੀ।
ਚੌਕਾ ਵੱਜ ਗਿਆ ਜੀ ਹੁਣ।
ਬਚ ਗਿਆ ਬਾਈ, ਛੱਕਾ ਹੀ ਮਾਰਾਂਗੇ, ਚੌਕੇ ਤੇ ਰਵਾਂਗੇ। ਹਾਂਜੀ, ਤਾਂ ਆਈਪੀਐਲ ਦੇ ਛੱਕੇ ਤੇ ਛੱਕਾ ਵੱਜਦਾ, ਇਦਾਂ ਵੱਜੂ ਸਰਦਾਰ ਹਰਮੀਤ ਸਿੰਘ ਦੇ ਛੱਕੇ ਤੇ ਛੱਕਾ।
ਇਹ ਸਾਰੇ ਹਰਮੀਤ ਸੰਧੂ ਹਰਮੀਤ ਸੰਧੂ ਕਾਹਤੋਂ ਕਹਿ ਰਹੇ ਨੇ ਜੀ, ਕਾਰਨ ਕੀ ਹੈ ਜੀ?
ਕਾਰਨ ਇਹ ਕਿ ਪਿਆਰ ਹੈ ਜੀ ਉਹਨਾਂ ਦਾ, ਸਾਰੇ ਲੋਕਾਂ ਜੁੜੇ ਆ, ਉਹ ਬਾਈ ਨੇਮ ਜਾਣਦੇ ਆਪਣੇ ਵਰਕਰ ਨੂੰ ਜੀ। ਇਦਾਂ ਨਹੀਂ ਜਾਣਗੇ ਵੀ ਆਹ ਕੌਣ ਆਹ ਕੌਣ, ਇਦਾਂ ਨਹੀਂ ਕਰਨਗੇ, ਉਹ ਬਾਈ ਨੇਮ ਜਾਣਦੇ ਹਰ ਵਰਕਰ ਨੂੰ, ਪਿਆਰ ਇਹਨਾਂ ਦੇ ਇਦਾਂ ਜੀ। ਜਿੱਥੇ ਮਰਜ਼ੀ ਮੈਂ ਖਲੋਤਾ ਵੇ ਤਾਂ ਪਛਾਣ ਲੈਣਗੇ ਮੇਰਾ ਬੰਦਾ ਉਹ ਖਲੋਤਾ ਜੀ। ਆਹ ਗੱਲ ਹੈ ਜੀ। ਤੇ ਬਾਕੀ ਸ਼ਹਿਰ ਦਾ ਵਿਕਾਸ ਵੀ ਹੱਦੋਂ ਵੱਧ ਕਰਾਇਆ ਜੀ, ਪਿੰਡਾਂ ਦਾ, ਸ਼ਹਿਰ ਦਾ ਵਿਕਾਸ। ਤੁਸੀਂ ਇੱਕ ਤੋਂ ਪੁਰਾਣਾ ਵੇਖੋ, ਜਦੋਂ ਸਰਦਾਰ ਹਰਮੀਤ ਸਿੰਘ ਸੰਧੂ ਜਦੋਂ ਐਮਐਲਏ ਨਹੀਂ ਨਾ ਹੈਗੇ Tarn Taran ਦਾ, ਉਦੋਂ ਵੇਖੋ ਤੇ ਹੁਣ ਦਾ ਵੇਖੋ, ਜ਼ਮੀਨ ਅਸਮਾਨ ਦਾ ਫਰਕ ਹੈ ਭਾਜੀ।
ਇਹ ਪਾਰਟੀ ਪਾਰਟੀ ਨੂੰ ਜਿਤਾਇਆ ਜਾਂ ਹਰਮੀਤ ਸੰਧੂ ਨੂੰ ਜਿਤਾਇਆ ਜੀ ਲੋਕਾਂ ਨੇ?
ਵੇਖੋ ਜੀ, ਪਾਰਟੀ ਵੀ ਜਿੱਤੀ ਆ ਜੀ। ਹਾਂਜੀ, ਪਾਰਟੀ ਨੂੰ ਵੀ ਜਿਤਾਇਆ, ਪਾਰਟੀ ਨੂੰ ਵੀ ਜਿਤਾਇਆ ਜੀ, ਸਰਦਾਰ ਹਰਮੀਤ ਸਿੰਘ ਸੰਧੂ ਨੂੰ ਵੀ ਜਿਤਾਇਆ ਜੀ। ਜੇ ਸਰਦਾਰ ਸਿੰਘ ਅਹ ਸਰਦਾਰ ਸਰਦਾਰ ਹਰਮੀਤ ਸਿੰਘ ਜਿੱਤੂ ਜਿੱਤੇ ਆ ਤੇ ਪਾਰਟੀ ਦੇ ਕਰਕੇ ਜਿੱਤੇ ਆ ਜੀ। ਇਹ 'ਚ ਕਿਹੜੀ ਹੈ, ਪਾਰਟੀ ਦੇ ਨਾਲ ਹੀ ਸਾਰੇ ਜੀ।
ਇਹ ਹਰਮੀਤ ਸੰਧੂ ਨੂੰ ਕਿਉਂ ਜਿਤਾਇਆ ਜੀ ਲੋਕਾਂ ਨੇ?
ਉਹਨਾਂ ਲੋਕਾਂ ਨੇ ਕੰਮ ਕੀਤੇ ਆ ਜੀ, ਲੋਕਾਂ ਦਿਨ ਰਾਤ ਕੰਮ ਕਰਦੇ ਆ ਜੀ ਉਹ ਲੋਕਾਂ ਦੇ। ਪਿਛਲੇ ਪੰਦਰਾਂ ਸਾਲ ਉਹਨਾਂ ਬਹੁਤ ਸ਼ਹਿਰ ਦਾ ਵਿਕਾਸ ਕਰਾਇਆ ਤੇ ਗਾਂਹ ਵੀ ਕਰਾਉਣ ਦੇ ਇਸੇ ਵਿਚਾਰ ਲੋਕਾਂ ਨੂੰ ਵੋਟਾਂ ਪਾ ਕੇ ਜਿਤਾਇਆ ਜੀ।
ਇਹ ਕਹਿੰਦੇ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਹੈ, ਬਸ ਸਤਾਈ ਦੀ ਸਰਕਾਰ ਕਿਹਦੀ ਬਣੂ ਜੀ?
ਆ ਆ- ਆਮ ਆਦਮੀ ਪਾਰਟੀ ਦੀ ਬਣੀ ਜੀ ਭਾਜੀ, ਹੋਰ ਹੋਰ ਕਿਹਦੀ ਬਣਨੀ ਆ?
ਇਹ ਟ੍ਰੇਲਰ ਆ।
ਇਹ ਪਿਕਚਰ ਚੱਲ ਪਈ ਆ ਜੀ, ਟ੍ਰੇਲਰ ਟੂਲਰ ਨਹੀਂ ਆ, ਇਹ ਪਿਕਚਰ ਹੀ ਆ, ਇਹ ਪਿਕਚਰ ਕਲੀਅਰ ਹੋ ਗਈ ਆ। ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਿਲਕੁਲ ਇਹ ਆਮ ਲੋਕ ਨੇ ਕਹਿੰਦੇ ਭਾਈ ਇਹ ਪਿਕਚਰ ਕਲੀਅਰ ਹੋ ਗਈ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਰਿਪੀਟ ਹੋਏਗੀ। ਉਧਰ ਵਿਕਟਰੀ ਨਿਸ਼ਾਨ ਦਿਖਾ ਸਕਦੇ ਆ ਜੀ, ਉਹ ਜਿੱਤ ਦੇ ਨਿਸ਼ਾਨ ਬਣਾਏ ਜਾ ਰਹੇ ਨੇ ਆਮ ਆਦਮੀ ਪਾਰਟੀ ਦੇ ਸਮਰਥਕਾਂ ਵੱਲੋਂ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਰਦਾਰ ਸਾਹਿਬ, ਇਹ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਜਾਂ ਹਰਮੀਤ ਸੰਧੂ ਦੀ ਜਿੱਤ ਹੋਈ ਜੀ?
ਦੇਖੋ ਜੀ, ਆਮ ਆਦਮੀ ਪਾਰਟੀ ਦੇ ਨਾਲ ਨਾਲ ਇਹ ਸਰਦਾਰ ਹਰਮੀਤ ਸਿੰਘ ਦੀ ਜਿੱਤ ਦੇ ਵਿੱਚ ਹਰਮੀਤ ਸਿੰਘ ਸੰਧੂ ਦਾ ਚਿਹਰੇ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਆ, ਉਹਨਾਂ ਦੇ ਪਹਿਲੇ ਕੀਤੇ ਹੋਏ ਕਾਰਜਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਇਸ ਕਰਕੇ ਇਹ ਜਿਹੜਾ ਫਤਵਾ ਜਨਤਾ ਨੇ ਸਰਦਾਰ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਦਿੱਤਾ ਵਾ।
ਇਹ ਕੰਮ ਹੋਣਗੇ ਡੇਢ ਸਾਲ 'ਚ ਜਿਹੜੇ ਪਿਛਲੇ ਚਾਰ ਪੰਜ ਸਾਲਾਂ 'ਚ ਨਹੀਂ ਹੋਏ?
ਵੇਖੋ ਜੀ, ਜੇ ਜੇ ਉਹਨਾਂ ਦੇ ਕਾਰਜਕਾਲ ਦੌਰਾਨ ਕੋਈ ਕੰਮ ਨਹੀਂ ਨਾ ਰੁਕਿਆ ਤੇ ਰੁਕਣਾ ਹੁਣ ਵੀ ਨਹੀਂ ਆ, ਕਿਉਂਕਿ ਬੰਦਾ ਜਿਹੜਾ ਕੈਂਡੀਡੇਟ ਸਟਰੋਂਗ ਹੁੰਦਾ, ਕੰਮ ਉਹਦੇ ਸਿਰ ਤੇ ਚੱਲਦੇ ਨੇ। ਤੇ ਪੰਜ ਸਾਲ ਉਹ ਤੋਂ ਪਿੱਛੇ ਕਾਂਗਰਸ ਨੇ ਵੀ ਹਟਾਏ ਆ, ਤੁਸੀਂ ਵੇਖੋ ਕਿਤੇ ਨਵੀਂ ਇੱਟ ਨਹੀਂ ਲੱਗੀ ਸਾਰੇ ਜ਼ਿਲ੍ਹੇ ਦੇ ਵਿੱਚ।
ਬਿਲਕੁਲ ਜੀ, ਆਹ ਢੋਲ ਵੱਜਦੇ ਜ਼ਰੂਰ ਦਿਖਾ ਦਿਓ। ਆਹ ਢੋਲੀ ਨੇ ਜੀ ਢੋਲ ਵਜਾ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਸਮਰਥਕ ਇਸ ਢੋਲ ਦੇ ਡਗੇ ਤੇ ਨੱਚ ਰਹੇ ਨੇ। ਆਹ ਭੰਗੜੇ ਪਾਏ ਜਾਂਦੇ ਨੇ ਜੀ ਆਮ ਆਦਮੀ ਪਾਰਟੀ ਦੇ ਸਮਰਥਕ ਇਸ ਢੋਲ ਦੇ ਡਗੇ ਤੇ ਨੱਚ ਰਹੇ ਨੇ। ਢੋਲੀਆਂ ਦਾ ਜੋਸ਼ ਤੁਸੀਂ ਦੇਖ ਸਕਦੇ ਹੋ। ਇਹ ਹਰਮੀਤ ਸਿੰਘ ਸੰਧੂ ਦੀ ਜਿੱਤ ਦਾ ਭੰਗੜਾ ਆ। ਆਮ ਆਦਮੀ ਪਾਰਟੀ ਦੇ ਸਮਰਥਕ ਨੇ ਜਿਹੜੇ ਉਹ ਇੱਥੇ ਭੰਗੜੇ ਪਾ ਰਹੇ ਨੇ। ਤਾਂ ਹੋਰ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕ ਨੇ ਗੱਲਬਾਤ ਕਰ। ਸਰਦਾਰ ਸਾਹਿਬ, ਇੱਥੋਂ ਹੀ ਹੋ ਜੀ, ਤਰਨਤਾਰਨ ਤੋਂ ਹੋ ਜੀ? ਅੱਛਾ, ਜਿਹੜੀ ਹਰਮੀਤ ਸਿੰਘ ਸੰਧੂ ਦੀ ਜਿੱਤ ਬਾਰੇ ਕੀ ਕਹਿਣਾ ਤੁਹਾਡਾ ਜੀ?
ਸਾਡੀ ਇਤਿਹਾਸ ਦੇ ਜੀ, ਅਸੀਂ ਦੋ ਸਤਾਈ ਦੀ ਨੀਂਹ ਪੱਥਰ ਰੱਖਿਆ ਜੀ, ਇਸੇ ਤਰ੍ਹਾਂ ਹੀ ਦੋ ਸਤਾਈ ਦੀ ਆਪਣੀ ਜਿੱਤ ਪ੍ਰਾਪਤ ਕਰਾਂਗੇ ਜੀ।
ਇਹ ਜੀ ਜਿੱਤ ਹਰਮੀਤ ਸੰਧੂ ਦੀ ਹੋਈ ਹੈ ਜਾਂ ਆਮ ਆਦਮੀ ਪਾਰਟੀ ਦੀ ਹੋਈ ਹੈ ਜੀ?
ਹਰਮੀਤ ਸੰਧੂ ਦੀ ਹੋਈ ਹੈ।
ਅੱਛਾ ਜੀ।
ਹਾਂ ਜੀ।
ਤੁਸੀਂ ਨਿੱਜੀ ਤੌਰ ਤੇ ਹਰਮੀਤ ਸੰਧੂ ਨਾਲ ਪਿਆਰ ਹੈ ਜੀ ਤੁਹਾਡਾ?
ਹਾਂਜੀ ਹਾਂਜੀ, ਸਾਡਾ ਸੰਧੂ ਨਾਲ ਪਿਆਰ ਹੈ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਰੁਕੇ ਕੰਮ ਹੋ ਜਾਣਗੇ ਹੁਣ ਜੀ?
ਸਾਰੇ ਹੋਣਗੇ ਜੀ, ਸਾਰੇ ਹੋਣਗੇ,
ਸਾਰੇ ਹੋਣਗੇ, ਸਾਰੇ ਕੰਮ ਹੋਣਗੇ ਜਿਹੜੇ ਅੱਗੇ ਵੀ ਹਰਮੀਤ ਸਿੰਘ ਸੰਧੂ ਕੰਮ ਕਰਦਾ ਰਿਹਾ ਇਲਾਕੇ 'ਚ, ਹੁਣ ਵੀ ਹਰਮੀਤ ਸਿੰਘ ਸੰਧੂ ਦੇ ਕੰਮ ਜੋਰਾਂ ਸ਼ੋਰਾਂ ਨਾਲ ਹੋਣਗੇ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਹੋਰ ਵੀ ਇੱਥੇ ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕ ਨੇ, ਵਿਕਟਰੀ ਨਿਸ਼ਾਨ ਇੱਕ ਵਾਰ ਦਿਖਾ ਦਿੰਨੇ ਆ ਜੀ, ਜਿਹੜੇ ਜਿੱਤ ਦੇ ਨਿਸ਼ਾਨ ਇਹਨਾਂ ਵੱਲੋਂ ਬਣਾਏ ਜਾ ਰਹੇ ਨੇ ਸਰਦਾਰ ਸਾਹਿਬ ਨੇ। ਆ ਜਿਹੜੀ ਜਿੱਤ ਹੋਈ ਹੈ ਜੀ, ਇਹ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਹੈ ਜੀ।
ਇਹ ਬਿਲਕੁਲ ਲੋਕਾਂ ਨੇ ਇੰਨਾ ਪਿਆਰ ਦੇਤਾ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ, ਜਿਨ੍ਹਾਂ ਨੇ ਪਿਛਲੇ ਪੰਦਰਾਂ ਸਾਲਾਂ ਤੋਂ ਵਿਕਾਸ ਕਾਰਜ ਕੀਤੇ ਸੀ। ਅੱਠ ਸਾਲ ਤੋਂ ਜਿਹੜੇ ਕੰਮ ਬਿਲਕੁਲ ਨਾ ਹੋ ਸਕੇ, ਜਿਹਨੂੰ ਲੋਕਾਂ ਨੂੰ ਮੌਕਾ ਮਿਲਿਆ ਫਿਰ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਚੁਣਨ ਦਾ, ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਪਿਆਰ ਦੇ ਕੇ ਤੇ ਉਹਨਾਂ ਨੂੰ ਅੱਜ ਬਹੁਤ ਵੱਡੀ ਲੀਡ ਦਵਾਈ ਹੈ ਜੀ।
ਇਸ ਜਿੱਤ ਦੇ ਨਾਲ ਦੋ ਹਜ਼ਾਰ ਸਤਾਈ ਦੀ ਤਸਵੀਰ ਕੀ ਨਜ਼ਰ ਆ ਰਹੀ ਜੀ ਤੁਹਾਨੂੰ?
ਦੋ ਹਜ਼ਾਰ ਸਤਾਈ ਚ ਬਹੁਤ ਵੱਡੀ ਲੀਡ ਤੇ ਜਿਹੜਾ ਸਰਦਾਰ ਹਰਮੀਤ ਸਿੰਘ ਸੰਧੂ ਜਿੱਤਣਗੇ, ਪਰ ਅੱਜ ਪਹਿਲਾਂ ਇਹਨੂੰ ਇੰਜੋਏ ਕਰੀਏ। ਦੋ ਹਜ਼ਾਰ ਸਤਾਈ ਦੇ ਵੇਖੋ, ਡੇਢ ਸਾਲ 'ਚ ਇੰਨੇ ਜ਼ਿਆਦਾ ਵਿਕਾਸ ਕਾਰਜ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੇ ਤੇ ਆਮ ਪਾਰਟੀ ਨੇ ਕਰਵਾ ਦੇਣੇ ਆ ਵੀ ਉਹਨਾਂ ਦੀ ਸਰਕਾਰ ਬਣਨ ਤੋਂ ਵੀ ਕੋਈ ਨਹੀਂ ਰੋਕ ਸਕਦਾ ਜੀ।
ਹਾਂ, ਜਿਹੜਾ ਨਸ਼ਾ ਖਤਮ ਹੋਊਗਾ ਜੀ? ਨਸ਼ੇ ਦਾ ਬਹੁਤ ਜ਼ਿਕਰ ਹੁੰਦਾ ਤੁਹਾਡੇ ਹਲਕੇ 'ਚ।
ਨਸ਼ਾ ਸਰਦਾਰ ਹਰਮੀਤ ਸਿੰਘ ਸੰਧੂ ਜੀ ਦੀ ਪ੍ਰਾਇੋਰਟੀ ਆ ਵੀ ਉਹਨੂੰ ਖਤਮ ਕਰਨਾ, ਗੈਂਗ ਜਿਹੜੇ ਗੈਂਗਸਟਰਾਂ ਦੀਆਂ ਜਿਹੜੀਆਂ ਧਮਕੀਆਂ ਆਉਂਦੀਆਂ ਉਹ ਖਤਮ ਕਰਨੀਆਂ ਤੇ ਵਿਕਾਸ ਤੇ ਜਿਹੜੇ ਆ ਬਹੁਤ ਜ਼ਿਆਦਾ ਵਿਕਾਸ ਕਰਾ ਕੇ ਪਹਿਲਾ ਮੋਹਰੀ ਜਿਹੜਾ ਜਾਂ ਹਲਕਾ ਬਣਾਉਣਾ ਇਹਨੂੰ।
ਇਹ ਜੀ ਕਿਉਂ ਜਿਤਾਇਆ ਲੋਕਾਂ ਨੇ ਹਰਮੀਤ ਸੰਧੂ ਸਾਹਿਬ ਨੂੰ ਜੀ?
ਪਿਆਰ ਹੈ ਜੀ, ਬਾਕੀ ਉਹਨਾਂ ਨੇ ਕੰਮ ਕੀਤਾ ਅੱਗੇ ਵੀ ਤੁਹਾਨੂੰ ਪਤਾ ਵਾ, ਜਿੰਨਾ ਚਿਰ ਪਹਿਲਾਂ ਵੀ ਸਰਕਾਰਾਂ ਵਿੱਚ ਜਿੰਨਾ ਵੀ ਵਿਕਾਸ ਕੀਤਾ ਸਰਦਾਰ ਹਰਮੀਤ ਸਿੰਘ ਸੰਧੂ ਦੇ ਟਾਈਮ ਤੇ ਹੀ ਹੋਇਆ ਜੀ। ਕੋਈ ਇਹਦੇ 'ਚ ਇਹ ਨਹੀਂ ਆਪਾਂ ਕਹਿ ਸਕਦੇ, ਹੁਣ ਅਕਾਲੀ ਦਲ ਦੇ ਹੋਰ ਵੀ ਐਮਐਲਏ ਹੈਗੇ ਸੀ, ਪਰ ਉਹਨਾਂ ਇਸ ਸਪੀਡ ਨਾਲ ਕੰਮ ਨਹੀਂ ਕਰਾਇਆ ਜਿਸ ਸਪੀਡ ਨਾਲ ਉਹਨਾਂ ਨੇ ਕਰਾਇਆ।
ਤੇ ਅੱਗੇ ਜਿਹੜਾ ਹੁਣ ਸਮਾਂ ਵਾ, ਉਹਦੇ 'ਚ ਵੀ ਇਸੇ ਤਰ੍ਹਾਂ ਹੀ ਕੰਮ ਚੱਲੂਗਾ ਜੀ।
ਇਹ ਸਰਦਾਰ ਸਾਹਿਬ, ਹਰਮੀਤ ਸੰਧੂ ਸਾਹਿਬ ਨੂੰ ਲੋਕਾਂ ਨੇ ਕਿਉਂ ਜਿਤਾਇਆ ਜੀ?
ਸਾਰਿਆਂ ਦਾ ਪਿਆਰ ਹੈ ਜੀ ਉਹਨਾਂ ਦੇ ਨਾਲ, ਦਿਲੋਂ ਪਿਆਰ ਹੈ ਸਾਰਿਆਂ ਦਾ। ਸਾਰੇ ਕੰਮ ਜਿਹੜੇ ਉਹਨਾਂ ਨੇ ਕਰਵਾਏ ਅੱਜ ਤੱਕ, ਜਿੰਨੇ ਵੀ ਸ਼ਹਿਰ ਦੇ ਵਿੱਚ ਕੰਮ ਹੋਏ ਆ, ਸਾਰੇ ਹਰਮੀਤ ਸਿੰਘ ਸੰਧੂ ਜੀ ਨੇ ਕਰਵਾਏ ਆ, ਠੀਕ ਹੈ? ਇਸ ਕਰਕੇ ਲੋਕਾਂ ਨੇ ਉਹਨਾਂ ਨੂੰ ਜਿੱਤ ਦਿੱਤੀ ਆ ਜੀ।
ਦੋ ਹਜ਼ਾਰ ਸਤਾਈ ਦੀ ਤਸਵੀਰ ਕੀ ਹੈ ਜੀ?
ਸਰਦਾਰ ਹਰਮੀਤ ਸਿੰਘ ਸੰਧੂ ਜਿੰਦਾਬਾਦ, ਜਿੰਦਾਬਾਦ।
ਆਮ ਆਦਮੀ ਪਾਰਟੀ ਢੋਲ ਵੱਜਦਾ ਦਿਖਾ ਦਿਓ ਜੀ ਇੱਕ ਵਾਰ, ਇਧਰਲੇ ਪਾਸੇ ਢੋਲ ਵੱਜਦਾ ਦਿਖਾ ਦਿਓ। ਤਾਂ ਆਮ ਆਦਮੀ ਪਾਰਟੀ ਦੇ ਸਮਰਥਕ ਨੇ, ਉਧਰ ਨੂੰ ਢੋਲ ਵੱਜਦਾ ਦਿਖਾ ਦਿਓ ਜੀ। ਬਿਲਕੁਲ ਇਹ ਆਮ ਆਦਮੀ ਪਾਰਟੀ ਦੇ ਜਿਹੜੇ ਸਮਰਥਕ ਨੇ ਢੋਲ ਦੇ ਡਗੇ ਤੇ ਭੰਗੜੇ ਪਾਉਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਬਿਲਕੁਲ ਇਹ ਕਾਊਂਟਿੰਗ ਸੈਂਟਰ ਦੇ ਬਾਹਰ ਦੀਆਂ ਤਸਵੀਰਾਂ ਨੇ। ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਸਮਰਥਕ ਨੇ ਢੋਲ ਦੇ ਡਗੇ ਤੇ, ਢੋਲ ਦੇਖ ਸਕਦੇ ਹੋ ਜੀ, ਢੋਲ ਦੇ ਡਗੇ ਤੇ ਭੰਗੜੇ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਕਹਿਣਾ ਇਹਨਾਂ ਦਾ ਇਹ ਆ ਵੀ ਭਾਈ ਜਿਹੜੇ ਕੰਮ ਪਹਿਲੀਆਂ ਸਰਕਾਰਾਂ ਨੇ ਨਹੀਂ ਕੀਤੇ, ਉਹ ਡੇਢ ਸਾਲ ਦੇ ਵਿੱਚ ਹਰਮੀਤ ਸਿੰਘ ਸੰਧੂ ਕਰਵਾਉਣਗੇ। ਤਾਂ ਆਮ ਆਦਮੀ ਪਾਰਟੀ ਦੇ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਸਮਰਥਕ ਨੇ ਉਹ ਢੋਲ ਦੇ ਡਗੇ ਤੇ ਭੰਗੜੇ ਪਾਉਂਦੇ ਹੋਏ ਦਿਖਾਈ ਦੇ ਰਹੇ ਨੇ। ਇੱਧਰਲੇ ਪਾਸੇ ਇੱਧਰਲੇ ਪਾਸੇ ਨੇ ਤਾਂ ਇੱਧਰਲੇ ਪਾਸੇ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕ ਨੇ ਉਹ ਢੋਲ ਦੇ ਡਗੇ ਤੇ ਭੰਗੜੇ ਪਾਉਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਆਮ ਆਦਮੀ ਪਾਰਟੀ ਜ਼ਿੰਦਾਬਾਦ ਦੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਆ ਬਾਈ ਜੀ ਇੱਥੇ ਨੇ। ਬਾਈ ਜੀ, ਹਰਮੀਤ ਸੰਧੂ ਦੀ ਜਿੱਤ ਹੋਈ ਹੈ ਜਾਂ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਜੀ?
ਇਹ ਲੋਕਾਂ ਨੇ ਵਿਕਾਸ ਨੂੰ ਚੁਣਿਆ। ਸਰਦਾਰ ਹਰਮੀਤ ਸਿੰਘ ਸੰਧੂ ਇੱਕ ਵਿਕਾ- ਵਿਕਾਸ ਵਾਲੇ ਮਸੀਹਾ ਮੰਨੇ ਜਾਂਦੇ ਆ। ਲੋਕਾਂ ਨੇ ਵਿਕਾਸ ਨੂੰ ਪਹਿਲ ਦਿੱਤੀ ਆ, ਡਿਵੈਲਪਮੈਂਟ ਨੂੰ ਪਹਿਲ ਦਿੱਤੀ ਆ, ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਹੋਏ ਕੰਮਾਂ ਨੂੰ ਪਹਿਲ ਦਿੱਤੀ ਆ। ਇਹ ਸ਼ਹਿਰ ਦੇ ਵਿਕਾਸ ਦੀ ਵੀ ਜਿਹੜੀ ਜਿੱਤ ਹੋਈ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤਾਂ ਬਿਲਕੁਲ ਇਹ ਆਮ ਆਦਮੀ ਪਾਰਟੀ ਦੇ ਸਮਰਥਕ ਨੇ, ਤਾਂ ਜਿਨ੍ਹਾਂ ਵੱਲੋਂ ਇਹ ਕਿਹਾ ਜਾ ਰਿਹਾ ਭਾਈ ਵਿਕਾਸ ਦੇ ਨਾਂ ਤੇ VOTING ਹੋਈ ਹੈ। ਇੱਧਰਲੇ ਪਾਸੇ ਕਾਊਂਟਿੰਗ ਸੈਂਟਰ ਹੈ, ਥੋੜੀ ਦੇਰ ਦੇ ਵਿੱਚ ਹਰਮੀਤ ਸਿੰਘ ਸੰਧੂ ਜਿਹੜੇ ਅਹ, ਜਿੱਤ ਕੇ ਇੱਧਰ ਬਾਹਰਲੇ ਪਾਸੇ ਆਉਣਗੇ। ਤਾਂ ਆਮ ਆਦਮੀ ਪਾਰਟੀ ਦੇ ਸਮਰਥਕਾਂ ਨੇ ਇਹੀ ਕਿਹਾ ਵੀ ਭਾਈ ਇਹ ਜਿਹੜੀ ਵਿਕਾਸ ਦੀ ਜਿੱਤ ਹੋਈ ਹੈ, ਡੇਢ ਸਾਲ ਦੇ ਵਿੱਚ ਹਰਮੀਤ ਸਿੰਘ ਸੰਧੂ ਉਹ ਕੰਮ ਕਰਵਾਉਣਗੇ ਜਿਹੜੇ ਪਿਛਲੀਆਂ ਸਰਕਾਰਾਂ ਨੇ ਨਹੀਂ ਕਰਵਾਏ। ਤਾਂ ਅਹ, ਇਸ ਪੂਰੀ ਗੱਲਬਾਤ ਨੂੰ ਲੈ ਕੇ ਜੇ ਤੁਹਾਨੂੰ ਕੀ ਲੱਗਦਾ ਇਸ ਬਾਈ ਇਲੈਕਸ਼ਨ ਨੂੰ ਲੈ ਕੇ ਦੋ ਹਜ਼ਾਰ ਸਤਾਈ ਦੀ ਤਸਵੀਰ ਕੀ ਨਜ਼ਰ ਆਈ ਆ ਰਹੀ ਹੈ, ਇਸ ਦੇ ਬਾਰੇ ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।